ਸਤਿ ਸ੍ਰੀ ਅਕਾਲ ਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ ਆਪੋ ਆਪਣੇ ਥਾਵਾਂ ਤੇ, ਔਰ ਕਿਰਪਾ ਮਾਲਕ ਸੱਚੇ ਪਾਤਸ਼ਾਹ ਸਾਰਿਆਂ ਤੇ ਕਰਨ। ਦੋਸਤੋ, ਠੀਕ ਇੱਕ ਨਾ ਸੁਭਾਵਿਕ ਬੋਲੀ ਹੈ ਕਿ ਠੀਕ ਆ ਮੈਂ, ਪਰ ਜਿਹੜੇ ਬੰਦੇ ਨੂੰ ਦੁੱਖ ਤਕਲੀਫ ਹੁੰਦੀ ਹੈ ਨਾ, ਉਹਨੂੰ ਪਤਾ ਹੁੰਦਾ ਕਿ ਉਹ ਕੀ ਚੀਜ਼ ਆ। ਆਸ ਅਕਾਲ ਪੁਰਖ ਤੋਂ ਹਮੇਸ਼ਾ ਕਰਦੇ ਕਿ ਤੰਦਰੁਸਤੀ ਸਾਰਿਆਂ ਦੀ ਬਣੀ ਰਹੇ ਤਾਂ ਬਿਹਤਰ ਹੈ। ਜਿਹੜੇ ਰੋਗੀ ਹੈ, ਮਰੀਜ਼ ਆ ਵਿਚਾਰੇ, ਉਹਨਾਂ ਨੂੰ ਪਤਾ ਕਿ ਉਹਨਾਂ ਦਾ ਕੀ ਹਾਲ ਹੈ। ਇੱਕ ਪੈਸਾ ਖਰਚ, ਇੱਕ ਸਰੀਰਕ ਤਕਲੀਫਾਂ। ਵਾਹਿਗੁਰੂ ਨੇ ਕਦੇ ਅਜਿਹੀ ਪਾਈ ਨਹੀਂ ਸੀ, ਐਤਕੀ ਮੈਨੂੰ ਪੰਦਰਾਂ ਸੋਲਾਂ ਦਿਨ ਢਿੱਲੇ ਨੂੰ ਹੋ ਗਏ ਆ, ਨਮੂਨੀਆ ਵਿਗੜ ਗਿਆ। ਚਲੋ ਉਹ ਵੀ ਹੁਕਮ ਹੁੰਦਾ ਵੈਸੇ ਰੱਬ ਦਾ। ਦੋਸਤੋ, ਇੱਕ ਬਹੁਤ ਵੱਡੀ, ਹਮੇਸ਼ਾ ਆਪਾਂ ਕੋਈ ਮੁੱਦੇ ਦੀ ਗੱਲ ਕਰਦੇ ਹੁੰਦੇ ਆ। ਇਹ ਸਰਕਾਰ ਕੋਈ ਵੀ ਹੈ, ਪਹਿਲਾਂ ਕਾਂਗਰਸ, ਅਕਾਲੀ, ਆਪ ਪਾਰਟੀ ਰੱਖ ਲਓ, ਹੁਣ ਇਹ ਖਸਖਸ ਦੀ ਖੇਤੀ ਨੂੰ ਲਾਗੂ ਕਿਉਂ ਨਹੀਂ ਕਰਦੀਆਂ? ਕਿ ਤਮਾਸ਼ਬੀਨ ਇਹਨਾਂ ਨੂੰ ਇਹ ਹੁੰਦਾ ਵੀ ਰੌਲਾ ਪੈਂਦਾ ਰਹੇ ਕੋਈ ਨਾ ਕੋਈ। ਮੇਰੇ ਤਾਂ ਦਿਮਾਗ ਦੇ ਵਿੱਚ ਇਹੀ ਆਉਂਦੀ ਹੈ ਕਿ ਸਰਕਾਰਾਂ ਇਹਦੇ ਤੇ ਰੋਟੀਆਂ ਸੇਕਦੀਆਂ। ਇਸ ਮੁੱਦੇ ਨੂੰ ਜਦੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਬਣਾਊਗੀ, ਕੋਈ ਵੀ ਪਾਰਟੀ ਹੈ, ਉਹ ਇਸ ਮੁੱਦੇ ਨੂੰ ਲਊਗੀ ਨਾਲ, ਫਿਰ ਉਹਨਾਂ ਨੇ ਰੋਟੀਆਂ ਇਸ ਮੁੱਦੇ ਤੇ ਸੇਕਣੀਆਂ। ਪਰ ਤੁਸੀਂ ਲੋਕ ਨਿਆਣੇ ਨਹੀਂ, ਸਿਆਣੇ ਹੋ। ਇਹਨਾਂ ਨੂੰ ਰੋਟੀਆਂ ਨਾ ਸੇਕਣ ਦਿਓ। ਜੇ ਕੋਈ ਝੂਠ ਕਹਿੰਦਾ ਉਹਨੂੰ ਝੂਠ ਕਹੋ, ਸੱਚ ਨੂੰ ਸੱਚ ਕਹੋ। ਜਿਹੜੇ ਬੰਦੇ ਚਮਚਾਗਿਰੀ ਕਰਦੇ ਆ, ਉਹ ਪੰਜਾਬ ਦੇ ਨਾਲ ਗੱਦਾਰੀ ਕਰਦੇ ਆ, ਸਿੱਧੇ ਅੱਖਰਾਂ 'ਚ। ਦੋਸਤੋ, ਮੈਂ ਮਾਫੀ ਚਾਹੁੰਦਾ ਇਹ ਗੱਲ ਕਹਿਣ ਲੱਗਾ, ਮੈਂ ਹੰਕਾਰ ਨਹੀਂ ਕੀਤਾ ਕਦੇ ਇਸ ਗੱਲ ਦਾ। ਇੱਕ ਸਮੇਂ ਕਿਸੇ ਮੁੱਖ ਮੰਤਰੀ ਦੀ ਮੈਂ ਬਾਡੀਗਾਰਡ ਰਿਹਾ, ਬਾਡੀਗਾਰਡ। ਹਾਲਾਤ ਖਰਾਬ ਸੀ ਨਾ ਜਦੋਂ ਇਹ ਮੁੱਖ ਮੰਤਰੀ ਵਰਗੇ ਉਦੋਂ ਹੱਥ ਬੰਨ੍ਹਦੇ ਸੀ ਵੀ ਸਾਨੂੰ ਬਚਾਓ, ਪਰ ਆਪਾਂ ਕਦੇ ਇਹਨਾਂ ਅਹੁਦਿਆਂ ਦਾ ਗਲਤ ਇਸਤੇਮਾਲ ਨਹੀਂ ਕੀਤਾ। ਤੇ ਜਿਹੜੇ ਚਮਚਾਗਿਰੀ ਕਰਨ ਵਾਲੇ ਨਾ, ਇਹਨਾਂ ਦੀ ਕੋਈ ਬਾਤ ਪੁੱਛਦਾ ਨਹੀਂ ਗਾ, ਇਹ ਜਾ ਕੇ ਫਿਰ ਵੀ ਲਾਲਾਂ ਚੱਟਦੇ ਆ ਉਹਨਾਂ ਦੀਆਂ। ਕਰਪਟ ਸਰਕਾਰਾਂ ਹੋਣ, ਪੰਜਾਬ ਦਾ ਇਹਨਾਂ ਨੇ ਬੇੜਾ ਤਬਾਹ ਕੀਤਾ ਹੋਵੇ, ਨੌਜਵਾਨੀ ਦਾ, ਕਿਸਾਨੀ ਦਾ, ਪਾਣੀ ਦਾ, ਤੇ ਅਸੀਂ ਫਿਰ ਵੀ ਚਮਚਾਗਿਰੀਆਂ ਕਰੀਏ, ਯਾਰ ਸ਼ਰਮ ਨਹੀਂ ਆਉਂਦੀ? ਬੜੀ ਸ਼ਰਮ ਤੇ ਲਾਹਨਤਾਂ ਵਾਲੀ ਗੱਲ ਆ ਉਹਨਾਂ ਲੋਕਾਂ ਤੇ ਜਿਨ੍ਹਾਂ ਦੀਆਂ ਜ਼ਮੀਰਾਂ ਮਰੀਆਂ ਹੋਈਆਂ। ਉਹ ਤੁਹਾਡੇ ਨੌਜਵਾਨ ਭਰਾ ਤੁਹਾਡੇ ਪੰਜਾਬ ਦੇ ਲੋਕ ਅੱਜ ਕਿੰਨੇ ਦਰਦ ਦੇ ਵਿੱਚ ਹੈ, ਕੀ ਕੀ ਉਹਨਾਂ ਨਾਲ ਹੋ ਰਿਹਾ ਤੁਹਾਨੂੰ ਪਤਾ? ਕਿਸੇ ਨੂੰ ਨਿਆਂ ਨਹੀਂ ਮਿਲ ਰਿਹਾ। ਸਰਕਾਰ ਕਰਪਸ਼ਨ, ਕਰਪਟ, ਇੰਨੀ ਹੱਦ ਹੋਈ ਪਈ ਹੈ ਕਰਪਟ ਦੀ। ਕੀ ਗੱਲ, ਪੰਜਾਬ ਦੇ ਵਿੱਚ ਕੋਈ ਯੋਧੇ ਹੈ ਨਹੀਂ ਕਿ ਪੰਜਾਬ ਦੇ ਲੋਕ ਮਰੇ ਵੇ ਆ? ਉਹ ਤੁਸੀਂ ਜ਼ਮੀਰਾਂ ਤੁਹਾਡੀਆਂ ਮਰੀਆਂ ਹੀ ਆ, ਉਹ ਸ਼ਰਮ ਕਰੋ ਮਾੜੀ ਮੋਟੀ, ਇਕੱਠੇ ਹੋ ਜਾਓ, ਇਹਨਾਂ ਦੇ ਨਾਸੀ ਧੂੰਆਂ ਲਿਆਓ ਸਰਕਾਰ ਦੇ, ਤਾਂ ਮੁੱਦੇ ਹੱਲ ਹੋਣਗੇ। ਇਹ ਤੁਹਾਨੂੰ ਲੋਲੀਪੋਪ ਦਿਖਾ ਦਿੰਦੇ ਆ ਸਰਕਾਰ ਬਣਾਉਣ ਵਾਸਤੇ, ਤੇ ਤੁਸੀਂ ਹਾਂਜੀ ਹਾਂਜੀ ਹਾਂ ਹਾਂ ਲਾ ਲਾਲਾ ਦੂਦੂ ਕਰਕੇ ਤੁਸੀਂ ਇਹਨਾਂ ਨੂੰ ਵੋਟਾਂ ਪਾ ਦਿੰਦੇ ਆ। ਸਮਝਦੇ ਹੋ? ਇਹਨਾਂ ਤੋਂ ਪਹਿਲਾਂ ਮੁੱਦੇ ਸਫਲ ਕਰਾਓ ਆਪਦੇ। ਜਿਹੜੇ ਖਸ ਖਸ ਦੀ ਖੇਤੀ ਦਾ ਮੁੱਦਾ, ਜਿਹੜੀ ਜਵਾਨੀ ਤੇ ਗੱਲ ਢੁਕਦੀ ਹੈ ਨਾ, ਉਹ ਨਸ਼ਾ ਜਦੋਂ ਇਹ ਘਟ ਗਿਆ ਤੇ ਆਪ ਹੀ ਬਚ ਜਾਣੀ ਆ। ਨੌਜਵਾਨਾਂ ਨੂੰ ਬਚਾ ਲਓ, ਪੰਜਾਬ ਤੁਹਾਡਾ ਬਚ ਜੂਗਾ। ਪੰਜਾਬ ਨੂੰ ਸਾਰੀਆਂ ਸਟੇਟਾਂ ਖਾਣ ਨੂੰ ਚਿੰਬੜੀਆਂ ਹੋਈਆਂ, ਇਹ ਗੱਲ ਤੁਸੀਂ ਗੌਰ ਕਰ ਲਓ। ਤੇ ਤੁਹਾਡਾ ਪੈਸਾ, ਤੁਹਾਡਾ ਅੰਨ ਇਹ ਬਰਬਾਦ ਕਰ ਰਹੇ ਆ ਲੋਕ। ਬਚੋ, ਸੰਭਲੋ, ਇਕੱਠੇ ਹੋਵੋ ਕਿਵੇਂ ਨਾ ਕਿਵੇਂ ਤੁਸੀਂ। ਬਹੁਤ ਵਾਰੀ ਧਰਨਿਆਂ ਦਾ ਰੂਪ ਬਣ ਜਾਂਦਾ, ਪਰ ਦੋਸਤੋ ਆਪਾਂ ਕਹਿ ਤਾਂ ਦਿੰਦੇ ਹਾਂ ਡੱਲੇਵਾਲ ਵਰਗਿਆਂ ਨੂੰ ਮਾੜੇ, ਪਰ ਇਹ ਸਰਕਾਰ ਪੋਲੀ ਪੈਰੀਂ ਕੋਈ ਗੱਲ ਹੀ ਨਹੀਂ ਸੁਣਦੀ। ਇਹਨਾਂ ਨੇ ਸੁਣਨਾ ਵੀ ਨਹੀਂ। ਇਹ ਜਿਹੜੇ ਧਰਨੇ ਆ, ਧਰਨੇ ਮਜਬੂਰੀ ਦਾ ਨਾਮ ਹੈ। ਕਿਹਦਾ ਚਿੱਤ ਕਰਦਾ ਘਰ ਛੱਡਣ ਨੂੰ ਸਰਦੀਆਂ ਦੇ ਵਿੱਚ, ਗਰਮੀ ਦੇ ਵਿੱਚ? ਲੋਕੋ ਇਕੱਤਰ ਹੋਵੋ, ਤੁਸੀਂ ਚੰਗੇ ਰਹੋਗੇ। ਖਸ ਖਸ ਦੀ ਖੇਤੀ ਨੂੰ ਲਾਗੂ ਕਰਵਾਓ ਪੰਜਾਬ ਦੇ ਵਿੱਚ। ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਜਿੰਨਾ ਕੁ ਹੰਗਾਰਾ ਮਿਲਦਾ ਦੋਸਤੋ, ਮੈਂ ਤਾਂ ਆਪਦੀ ਗੱਲ ਰੱਖਣੀ ਰੱਖਣੀ ਹੈ। ਜਿਹੜੇ ਪਿਆਰ ਕਰਨ ਵਾਲੇ ਦੋਸਤ ਆ, ਜਿਹੜੇ ਇਹਨਾਂ ਗੱਲਾਂ ਨੂੰ ਸਮਝਦੇ ਆ, ਪੰਜਾਬ ਦੇ ਮੁੱਦਿਆਂ 'ਤੇ ਗੱਲ ਕਰੋ। ਠੀਕ ਹੈ, ਜੇ ਗੱਲ ਕਰੋਗੇ ਤਾਂ ਤੁਹਾਡੀ ਗੱਲ ਸੁਣੀ ਜਾਣੀ ਹੈ, ਨਹੀਂ ਤਾਂ ਚੁੱਪ ਕਰਕੇ ਬੈਠੇ ਰਹੋ, ਕੁੱਟ ਖਾਓ, ਮਾਰ ਖਾਓ, ਭੁੱਖੇ ਮਰੋ, ਜਿਵੇਂ ਮਰਜ਼ੀ ਹੋਵੋ। ਠੀਕ ਹੈ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।